ਅੱਜ ਚੱਲਦੇ ਆ ਜਗਰਾਤਾ ਦੇਖਣ। ਰੁਕੋ ਰੁਕੋ, ਉਸ ਤੋਂ ਪਹਿਲਾਂ ਮਿਸਤਰੀ ਅੰਕਲ ਨੂੰ ਬੁਲਾ ਕੇ ਜਿਹੜੀ ਪੁਰਾਣੇ ਜ਼ਮਾਨੇ ਦੇ ਵਿੱਚ ਹਰ ਤਾਕੀਆਂ ਮੂਹਰੇ ਲੋਹੇ ਦੀਆਂ ਛੋਟੀ ਛੋਟੀ ਕਿੱਲਾਂ ਗੱਡੀਆਂ ਹੁੰਦੀਆਂ, ਮੈਂ ਕਿਹਾ ਪਹਿਲਾਂ ਉਹਨਾਂ ਨੂੰ ਕਟਵਾ ਦੇਵਾਂ, ਕਿਉਂਕਿ ਅੰਕਲ ਕੋਲ ਤਾਂ ਕਟਰ ਹੈਗਾ ਹੈ, ਬਾਅਦ ਚ ਪੇਪਰ ਲਾਉਣ ਵਾਲੇ ਆਉਣਗੇ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋਣੀ ਆ। ਹਜੇ ਮੈਂ ਇਹ ਕੰਮ ਕਰਵਾਉਂਦੀ ਪਈ ਸੀ, ਇੰਨੇ ਨੂੰ ਆ ਗਏ ਹਸਬੈਂਡ ਦੇ ਫੈਨ, ਜੋ ਆਏ ਆ ਕਰਤਾਰਪੁਰ ਤੋਂ। ਤੇ ਇਹਨਾਂ ਨੇ ਆ ਕੇ ਬੋਲਿਆ ਕਿ ਘਰ ਦੇ ਤਾਂ ਰੋਕਦੇ ਪਏ ਸੀਗੇ ਕਿ ਇੱਦਾਂ ਕੋਈ ਨਹੀਂ ਮਿਲਦਾ ਹੈਗਾ ਕਿਸੇ ਨੂੰ, ਕਹਿੰਦੇ ਪਰ ਮੈਂ ਬਾਈ ਦਾ ਇੱਕ ਗਾਣਾ ਸੁਣਿਆ ਜਿਸ ਵਿੱਚ ਬਾਈ ਨੇ ਬੋਲਿਆ ਹੈ ਕਿ ਮੇਰੇ ਕੋਲੋਂ ਆਸ ਲੈ ਕੇ ਆਵੇ ਕੋਈ, ਮੈਂ ਕਦੇ ਮੋੜਿਆ ਨਹੀਂ ਖਾਲੀ। ਕਹਿੰਦਾ ਮੇਰੇ ਜਾਅਲੀ ਹੋਣੇ ਸ਼ੂ ਪਰ ਦਿਲ ਨਹੀਂ ਓ ਜਾਅਲੀ। ਤੇ ਕਹਿੰਦਾ ਮੈਨੂੰ ਵੀ ਆਸ ਸੀਗੀ ਕਿ ਬਾਈ ਮੈਨੂੰ ਜ਼ਰੂਰ ਮਿਲਣਗੇ। ਫਿਰ ਮੈਂ ਕਰਾਈ ਇਹਨਾਂ ਦੀ ਹਸਬੈਂਡ ਦੇ ਨਾਲ ਗੱਲ। ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਨਕਸ਼ਾ ਚੈੱਕ ਕਰੋ, ਮੈਨੂੰ ਤਾਂ ਸਮਝ ਨਹੀਂ ਆਇਆ, ਤੁਸੀਂ ਸਮਝ ਲਓ, ਮਿਸਤਰੀ ਅੰਕਲ ਬਣਾ ਕੇ ਗਏ ਆ, ਇਹ ਨਵੇਂ ਕੰਮ ਦਾ ਨਕਸ਼ਾ ਆ। ਉਸ ਤੋਂ ਬਾਅਦ ਅੱਜ ਹੈਗਾ ਮੇਰੀ ਸਹੇਲੀ ਦੇ ਘਰ ਜਗਰਾਤਾ। ਤੇ ਜਗਰਾਤਾ ਤਾਂ ਮੈਂ ਬਹੁਤ ਘੱਟ ਦੇਖੇ ਹੋਏ ਆ। ਆਪਣੇ ਪਿੰਡ 'ਚ ਜਦੋਂ ਅਸੀਂ ਕੁਆਰੇ ਹੁੰਦੇ ਸੀ, ਉਦੋਂ ਕਿਤੇ ਰਾਤ ਨੂੰ ਜਗਰਾਤਾ ਹੁੰਦਾ ਸੀ ਨਾ ਸਾਂਝੇ ਪਿੰਡ ਦਾ, ਉਦੋਂ ਜਾਂਦੇ ਹੁੰਦੇ ਸੀ, ਬੜਾ ਚਾਅ ਹੁੰਦਾ ਸੀ ਜਗਰਾਤਾ ਦੇਖਣ ਦਾ। ਤੇ ਅੱਜ ਜਾਣਾ ਤਾਂ ਪੈਣਾ ਆ। ਸਭ ਤੋਂ ਪਹਿਲਾਂ ਤਾਂ ਉਹੀ ਪੰਗਾ ਵੀ ਜਦੋਂ ਵੀ ਕਿਤੇ ਜਾਣਾ ਹੋਵੇ ਨਾ, ਪਹਿਲਾਂ ਤਾਂ ਕੱਪੜੇ ਹੀ ਨਹੀਂ ਲੱਭਦੇ। ਮਸੀਂ ਜਾ ਕੇ ਪਾਉਣ ਨੂੰ ਸੂਟ ਲੱਭਿਆ ਇੱਕ। ਪਤਾ ਨਹੀਂ ਕੀ, ਮੈਨੂੰ ਤਾਂ ਕੱਪੜੇ ਬਦਲਣ ਦੇ ਨਾਂ ਤੇ ਨਾ ਘਬਰਾਹਟ ਹੀ ਹੋਣ ਲੱਗ ਜਾਂਦੀ ਆ। ਮੇਰਾ ਵੱਸ ਚੱਲੇ, ਮੈਂ ਤਾਂ ਇੱਦਾਂ ਹੀ ਸਿੰਪਲ ਜਿਹੇ ਕੱਪੜੇ ਪਾ ਕੇ ਚੱਲ ਜਾਵਾਂ, ਪਰ ਕੀ ਕਰਾਂ, ਲੋਕੀ ਸਾਰੇ ਇੱਦਾਂ ਅੱਖਾਂ ਅੱਡ ਅੱਡ ਕੇ ਦੇਖਦੇ ਆ। ਇਸ ਕਰਕੇ ਫਿਰ ਚੱਜ ਦੇ ਹੀ ਕੱਪੜੇ ਪਾ ਕੇ ਜਾਣੇ ਪੈਂਦੇ ਆ, ਨਹੀਂ ਤਾਂ ਫਿਰ ਪਤਾ ਕੀ ਕਹਿੰਦੀਆਂ ਇੱਕ ਦੂਜੇ ਦੇ ਕੰਨਾਂ ਦੇ ਵਿੱਚ, ਲੈ ਇਹਨੂੰ ਕੋਈ ਸੂਟ ਹੀ ਨਹੀਂ ਲੱਭਿਆ ਹੈਗਾ, ਕੋਈ ਸੂਟ ਹੀ ਨਹੀਂ ਦਵਾਇਆ ਘਰ ਵਾਲਿਆਂ ਨੇ। ਮੈਂ ਹੋ ਗਈ ਹਾਂ ਤਿਆਰ, ਬਾਹਲਾ ਲੱਲਾ ਭੱਬਾ ਨਹੀਂ ਕਰਨਾ, ਬਸ ਜੂੜਾ ਕਰਕੇ ਚੱਲਾਂਗੇ ਸਿੰਪਲ ਜਿਹਾ। ਹੁਣ ਸਾਰਾ ਪਿੰਡ ਆਇਆ ਹੋਣਾ, ਸਿਰ ਤੇ ਤਾਂ ਚੁੰਨੀ ਲੈਣੀ ਪੈਣੀ ਆ। ਤੇ ਮੈਂ ਆ ਗਈ ਹਾਂ ਆਪਣੀ ਸਹੇਲੀ ਘਰ, ਉਹਨਾਂ ਦੇ ਘਰ ਹੀ ਜਗਰਾਤਾ ਤੇ ਸਾਡੇ ਘਰ ਦੇ ਨਾਲ ਹੀ ਘਰ ਆ। ਸਭ ਤੋਂ ਪਹਿਲਾਂ ਤਾਂ ਲੰਗਰ ਚਾਲੂ ਕੀਤਾ ਹੋਇਆ ਸੀ ਇਹਨਾਂ ਨੇ। ਇੰਨਾ ਰਸ਼ ਦੇਖ ਕੇ ਮੈਂ ਕਿਹਾ ਸਾਰਾ ਪਿੰਡ ਆਇਆ ਹੋਇਆ ਆ। ਹਲੇ ਜਗਰਾਤਾ ਸਟਾਰਟ ਹੋਣ ਨੂੰ ਥੋੜਾ ਟਾਈਮ ਆ। ਮਾਤਾ ਰਾਣੀ ਦੀ ਮੂਰਤੀ ਲਗਾ ਦਿੱਤੀ ਹੈ, ਪਰ ਸਜਾਵਟ ਰਹਿੰਦੀ ਹੈ ਕਰਨ ਵਾਲੀ। ਮੇਰੇ ਨਾਲ ਗਏ ਸੀ ਮੈਂ, ਆਂਟੀ ਜੀ ਤੇ ਮੰਨਤ। ਅਸੀਂ ਵੀ ਜਾ ਕੇ ਸਭ ਤੋਂ ਪਹਿਲਾਂ ਛਕਿਆ ਲੰਗਰ। ਇੱਧਰ ਅਮਰਦੀਪ ਨੂੰ ਕੈਮਰੇ ਦੇ ਮੂਹਰੇ ਮਸਤੀ ਸੁੱਝਦੀ ਪਈ ਆ। ਥੋੜੇ ਟਾਈਮ ਬਾਅਦ ਜਗਰਾਤਾ ਵੀ ਹੋ ਗਿਆ ਸ਼ੁਰੂ। ਜਗਰਾਤਾ ਕਰਨ ਵਾਲੀ ਟੀਮ ਸਾਡੇ ਨੇੜਲੇ ਪਿੰਡ ਤੋਂ ਹੀ ਆਈ ਹੋਈ ਸੀ, ਜਿਨ੍ਹਾਂ ਨੇ ਬਹੁਤ ਸੋਹਣੀਆਂ ਭੇਟਾਂ ਗਾਈਆਂ ਮਹਾਮਾਈ ਦੀਆਂ। ਇੱਧਰ ਛੋਟੀ ਜਿਹੀ ਬੱਚੀ ਨੂੰ ਮਾਤਾ ਰਾਣੀ ਬਣਾ ਕੇ ਤਿਆਰ ਕਰ ਦਿੱਤਾ, ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ। ਇਹ ਆ ਮੇਰੀ ਸਹੇਲੀ ਤੇ ਭਾਜੀ, ਜਿਨ੍ਹਾਂ ਦੇ ਘਰ ਆ ਜਗਰਾਤਾ। ਮੇਰੇ ਆਏ ਤੇ ਚਾਹ ਪਾਣੀ ਤਾਂ ਪੁੱਛਿਆ ਨਹੀਂ, ਪਹਿਲਾਂ ਮੈਨੂੰ ਬੋਲਣ ਲੱਗ ਗਏ ਕਿ ਸਾਰੇ ਦਿਨ 'ਚ ਤੇਰਾ ਟਾਈਮ ਨਹੀਂ ਲੱਗਿਆ ਹੈਗਾ, ਬੰਦਾ ਆ ਕੇ ਪੁੱਛੀ ਜਾਵੇ, ਕੋਈ ਕੰਮ ਕਾਰ ਤਾਂ ਨਹੀਂ ਹੈਗਾ, ਦੱਸ ਦੋ। ਮੈਂ ਕਿਹਾ ਘਰ ਮਿਸਤਰੀ ਲੱਗੇ ਹੋਏ ਆ, ਇੱਕ ਮੇਰੀ ਸਿਹਤ ਨਹੀਂ ਠੀਕ ਸੀ, ਮੈਂ ਤਾਂ ਤਾਂ ਨਹੀਂ ਆਈ। ਵੈਸੇ ਸਾਡੀ ਸਾਰੀ ਸਹੇਲੀਆਂ ਦੇ ਵਿੱਚ ਨਾ ਇੱਕ ਗੱਲ ਅਸੀਂ ਪੱਕੀ ਕੀਤੀ ਹੋਈ, ਕਿਸੇ ਘਰ ਕੋਈ ਵੀ ਪ੍ਰੋਗਰਾਮ ਹੋਵੇ ਨਾ, ਅਸੀਂ ਇੱਕ ਦੂਜੇ ਦੀ ਹੈਲਪ ਕਰਾਉਣ ਜ਼ਰੂਰ ਜਾਈਦਾ ਆ। ਕੰਮ ਵੇਲੇ ਕੋਈ ਸੰਗ ਸ਼ਰਮ ਨਹੀਂ ਕਰੀਦੀ ਅਸੀਂ। ਇੱਧਰ ਦੂਜੇ ਪਾਸੇ ਮਾਤਾ ਰਾਣੀ ਤੇ ਸ਼ੇਰ ਦੀ ਸਵਾਰੀ ਆ ਗਈ ਜਗਰਾਤੇ ਦੇ ਵਿੱਚ। ਇੱਕ ਟਾਈਮ ਸੀਗਾ ਜਦੋਂ ਅਸੀਂ ਸ਼ੇਰ ਤੋਂ ਬਹੁਤ ਡਰਦੇ ਹੁੰਦੇ, ਜਦੋਂ ਅਸੀਂ ਛੋਟੇ ਹੁੰਦੇ ਪਿੰਡ 'ਚ ਜਗਰਾਤਾ ਦੇਖਣ ਜਾਈਦਾ ਸੀ। ਹੁਣ ਦੇ ਨਿਆਣੇ ਤਾਂ ਡਰਦੇ ਹੀ ਨਹੀਂ। ਤੇ ਇੱਧਰ ਭਾਜੀ ਨੇ ਛੋਟੇ ਜਿਹੇ ਬੱਚੇ ਨੂੰ ਬਾਬਾ ਬਾਲਕ ਨਾਥ ਜੀ ਦਾ ਰੂਪ ਦੇ ਦਿੱਤਾ। ਦੂਜੀ ਝਾਕੀ ਬਾਬਾ ਬਾਲਕ ਨਾਥ ਜੀ ਦੀ। ਪ੍ਰੋਗਰਾਮਾਂ ਦੇ ਵਿੱਚ ਬੱਚਿਆਂ ਨੂੰ ਸਾਂਭਣ ਦਾ ਕੰਮ ਬਹੁਤ ਔਖਾ ਆ। ਉੱਦਾਂ ਅਸੀਂ ਭਾਵੇਂ ਸਾਰੀ ਰਾਤ ਜਾਗ ਲਈਏ, ਪਰ ਜਦੋਂ ਕੋਈ ਪ੍ਰੋਗਰਾਮ ਹੁੰਦਾ, ਪਤਾ ਨਹੀਂ ਇੰਨੀ ਗੂੜ੍ਹੀ ਨੀਂਦ ਆਉਣ ਲੱਗ ਜਾਂਦੀ ਹੈ ਨਾ। ਹੁਣ ਤੁਸੀਂ ਕਮੈਂਟਾਂ 'ਚ ਦੱਸੋ, ਤੁਹਾਡੇ ਸਾਰਿਆਂ ਨਾਲ ਹੁੰਦਾ ਕਿ ਮੈਨੂੰ ਹੀ ਇਕੱਲੀ ਨੂੰ ਨੀਂਦ ਆਉਂਦੀ ਆ ਪ੍ਰੋਗਰਾਮ ਟਾਈਮ?